ਹੋਰ ਫਿਰ ਦਲੇਰ, ਕੀ ਹਾਲ ਚਾਲ ਨੇ?
ਵਧੀਆ ਬਾਬਾ, ਤੂੰ ਦੱਸ ਕੀ ਹਾਲ ਚਾਲ?
ਬਸ ਵਧੀਆ ਵਧੀਆ। ਫਿਰ ਆਪਾਂ ਨੇ ਕਈ ਵੀਕ ਤੋਂ ਇੱਕ ਟੌਪਿਕ ਤੇ ਵੀਡੀਓ ਨਹੀਂ ਬਣਾਈ ਹੈਗੀ, ਵਿਆਹਾਂ ਦੇ ਟੌਪਿਕ ਤੇ।
ਕਿਹੜਾ?
ਹਾਂ,
ਵਿਆਹ ਵਾਲੇ ਤੇ? ਅੱਛਾ।
ਤੇ ਮਤਲਬ ਵਿਆਹ, ਸੌਰੀ ਸੌਰੀ ਸੌਰੀ, ਵਿਆਹ ਕਹਿਤਾ, ਵਪਾਰ ਕਹਿਣਾ ਸੀ। ਵਪਾਰ ਵਾਲੇ ਟੌਪਿਕ ਤੇ ਵੀਡੀਓ ਨਹੀਂ ਬਣਾਈ।
ਵਪਾਰ ਵਾਲੇ ਟੌਪਿਕ ਤੇ ਨਾ।
ਹਾਂ, ਮਤਲਬ ਅੱਜ ਕੱਲ੍ਹ ਚੰਗੇ ਬੰਦਿਆਂ ਦਾ ਵਿਆਹ ਹੋ ਨਹੀਂ ਰਿਹਾ, ਬਸ ਉਹੀ ਆ ਜਿੱਥੇ ਥੋੜ੍ਹਾ ਵਪਾਰ ਦਾ ਡੀਲ ਵਧੀਆ ਬਣ ਜਾਂਦੀ ਆ, ਵਿਚਾਲੇ ਜੇ ਕੋਈ ਵਧੀਆ ਦਲਾਲ ਆ ਜਾਂਦਾ, ਉੱਥੇ ਹੋ ਜਾਂਦਾ ਨਾ।
ਹੂੰ।
ਇੱਕ ਅੱਜ ਮੈਂ ਬੜੇ ਕੇਸ ਸੁਣੇ ਨੇ ਦਲੇਰ, ਅੱਜ ਕੱਲ੍ਹ ਬੜੇ ਚੱਲ ਰਹੇ ਨੇ, ਕਹਿੰਦੇ ਜਿਹੜੇ ਬੰਦੇ ਕੈਨੇਡਾ ਤੋਂ ਪਿੰਡ PR ਲੈ ਕੇ ਵਿਆਹ ਵੂ ਕਰਵਾ ਕੇ ਆ ਰਹੇ ਨੇ, ਮੋਸਟਲੀ ਜ਼ਿਆਦਾ ਅਰੇਂਜ ਮੈਰਿਜਾਂ ਦੇ ਵਿੱਚ ਹੁੰਦਾ ਹੀ ਆ, ਚੱਲ ਪਿੰਡਾਂ ਦੇ ਵਿੱਚ ਹੈ ਨਾ, ਕਿ ਇਹ 'ਚ ਕੀ ਆ ਕਿ ਬੰਦਾ ਕੈਨੇਡਾ ਤੋਂ PR ਹੋ ਕੇ ਵਗ ਜਾਂਦਾ ਇੰਡੀਆ ਵਿਆਹ ਕਰਾਉਣ ਵਾਸਤੇ, ਪਰ ਜਿਸ ਹਿਸਾਬ ਦੇ ਅੱਜ ਕੱਲ੍ਹ ਕੈਨੇਡਾ ਦੇ ਹਾਲਾਤ ਹੋ ਰਹੇ ਨੇ, ਕੋਈ ਸੇਵਿੰਗ ਸੁਵਿੰਗ ਤਾਂ ਖਾਸ ਹੁੰਦੀ ਨਹੀਂ ਹੈਗੀ, ਇਕੱਲੀ PR ਭਾਵੇਂ ਹੱਥ 'ਚ ਆ ਜਾਂਦੀ ਆ।
ਯਾਰ। ਹੂੰ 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 ਹੂੰ
ਅਤੇ ਫਿਰ PR ਦੇ ਨਾਮ 'ਤੇ ਰਿਸ਼ਤੇ ਵੀ ਇਹੋ ਜਿਹੇ ਆਉਂਦੇ ਨੇ ਕਿ ਹਾਂ ਕੁੜੀ ਵਾਲੇ ਕਹਿੰਦੇ ਨੇ ਅਸੀਂ 25 ਲੱਖ ਲਾ ਦਾਂਗੇ, 50 ਲੱਖ ਲਾ ਦਾਂਗੇ ਜਾਂ 45 ਲੱਖ, ਜਾਂ ਕੁੜੀ ਵਾਲੇ ਕਹਿਣ ਤੋਂ ਭਾਵ ਜਿਹੜੇ ਪੰਜਾਬ ਵਾਲਾ ਕੋਈ ਵੀ, ਚਾਹੇ ਕੁੜੀ ਵਾਲਾ ਹੋਵੇ ਚਾਹੇ ਮੁੰਡੇ ਵਾਲਾ ਹੋਵੇ।
ਹੂੰ।
ਅਤੇ ਮੈਂ ਕਈ ਰਿਸ਼ਤੇ ਤਾਂ ਇਹੋ ਜਿਹੇ ਸੁਣੇ ਨੇ ਜਿੱਥੇ 25-30 ਲੱਖ ਵਿਆਹ 'ਤੇ ਵੀ ਲੱਗ ਜਾਂਦਾ, ਅਤੇ ਮੈਂ ਕਹਿੰਦਾ ਵੀ ਵਿੱਚ ਗੱਡੀਆਂ ਗੁੱਡੀਆਂ ਵੀ ਆ ਜਾਂਦੀਆਂ ਨੇ, ਅਤੇ ਉੱਪਰੋਂ ਜਦੋਂ ਉਸ ਤੋਂ ਬਾਅਦ ਕੁੜੀ ਕੈਨੇਡਾ ਆਉਂਦੀ ਆ ਜਾਂ ਫਿਰ ਜੋ ਵੀ ਪਿੰਡੋਂ ਜਾਂ ਇੰਡੀਆ ਤੋਂ ਵਿਆਹ ਕਰਾ ਕੇ ਆਉਂਦੇ ਨੇ, ਇੱਥੇ ਪਤਾ ਲੱਗਦਾ ਕਿ ਹਾਂ ਇੱਥੇ ਤਾਂ ਬੇਸਮੈਂਟ ਦੇ ਵਿੱਚ ਜ਼ਿੰਦਗੀ ਜਿਉਣੀ ਆ। ਉੱਥੇ ਜਿਹੜਾ 50-60 ਲੱਖ ਲੱਗ ਗਿਆ ਉਹ ਤਾਂ ਉੱਥੇ ਹੀ ਰਹਿ ਗਿਆ ਮਿੱਟੀ ਬਣ ਕੇ, ਪਰ ਇੱਥੇ ਆ ਕੇ ਫਿਰ ਉਹੀ ਸ਼ਿਫਟਾਂ ਫੇਰ ਲਾਉਣੀਆਂ ਪੈ ਰਹੀਆਂ ਨੇ ਉਹ ਕੁੜੀ ਨੂੰ ਜਾਂ ਉਹ ਮੁੰਡੇ ਨੂੰ ਜਿਨ੍ਹਾਂ ਦੇ ਘਰ ਦੇ 25 ਤੋਂ 50 ਲੱਖ ਲਾ ਸਕਦੇ ਸੀ, ਉਹ ਇੱਥੇ ਆ ਕੇ ਫੇਰ ਦਿਹਾੜੀਆਂ ਲਾ ਰਹੇ ਨੇ ਨੋਰਮਲ ਟਿਮ ਹੋਟਲਾਂ ਦੇ ਵਿੱਚ। ਕੀ ਸੀਨ ਚੱਲ ਰਿਹਾ ਇਹ?
ਦਿਹਾੜੀਆਂ ਵੀ ਲਾ ਰਹੇ ਨੇ ਅਤੇ ਬਾਕੀ ਆਹ ਵੀ ਗੱਲ ਆ ਜਾਂਦੀ ਨਾ, ਜਦੋਂ ਵਾਪਸ ਆਉਂਦਾ ਇੱਕ ਆਹ ਵੀ ਦੇਖਦਾ ਵੀ ਬੇਸਮੈਂਟ ਰਹਿੰਦਾ, ਉਹ ਚੀਜ਼ ਰਹਿੰਦੀ ਹੈ ਨਾ।
ਹੂੰ
ਅਤੇ ਉਦੋਂ ਬਾਅਦ PR ਦੇ ਨਾਮ 'ਤੇ ਮੰਗ ਵੀ ਕਈ ਵਾਰ ਰੱਖੀ ਜਾਂਦੀ ਹੈ ਵੀ ਹਾਂ ਹੁਣ ਤੁਹਾਡੀ ਕੁੜੀ ਅਸੀਂ PR ਕਰਾਤੀ, ਉਹ ਕਰਤੀ, ਵੀ ਹੁਣ ਤੁਸੀਂ ਸਾਨੂੰ ਉਹਦੀ ਬਣਦੀ ਰਕਮ ਦਿਓ।
ਹਾਂ, ਉਹ ਵੀ ਆ,
ਇਹੋ ਜਿਹੇ ਕੇਸ ਸਾਹਮਣੇ ਆਇਆ ਇੱਕ।
ਉਹ ਵੀ ਆ ਦਲੇਰ।
ਹੂੰ।
ਫਿਰ ਉਦੋਂ ਬਾਅਦ ਚ ਕਹਿੰਦਾ ਨਾ, ਜੇ ਕਹਿੰਦੇ ਵੀ ਜੇ ਘਰ ਘੁਰ ਲੈਣਾ ਤਾਂ ਵੀ ਚਲੋ ਹੁਣ ਤੁਹਾਡੀ ਕੁੜੀ ਨੇ ਅਸੀਂ PR ਕਰਾਤੀ, ਹੁਣ ਘਰ ਦੇ ਵਿੱਚ ਹਿੱਸਾ ਵੀ ਤੁਸੀਂ ਪਾਓ।
ਮੈਨੂੰ ਹੂੰ ਹੂੰ ਹੂੰ। ਆਹੋ, ਵੀ ਗਾਹਾਂ ਵੱਧਦੇ ਹੀ ਤੁਰੀ ਜਾਂਦੇ ਨੇਗੇ, ਮਤਲਬ ਕਹਿਣ ਦਾ ਭਾਵ ਵੀ PR ਵੇਚੀ ਜਾਂਦੀ ਹੈ, ਵਪਾਰ ਕੀਤਾ ਜਾਂਦਾ PR ਦੇ ਨਾਮ 'ਤੇ।
ਹਾਂ। ਹੂੰ
ਮੈਂ ਆਪਾਂ ਪਹਿਲਾਂ ਵੀ ਬੜੀ ਵਾਰ ਕਿਹਾ ਇਹ ਗੱਲ ਵੀ PR ਨੂੰ ਤੁਸੀਂ ਬਾਹਲਾ ਉੱਚਾ ਰਕਬਾ ਦੇ ਤਾ, PR ਨੂੰ ਤੁਸੀਂ PhD ਹੈ ਨਾ, IAS ਵਾਲੀ ਸਟੱਡੀ ਹੋ ਗਈ, ਇਹਦੇ ਬਰਾਬਰ ਤੁਸੀਂ ਇਹਨਾਂ ਨੂੰ ਲਿਆ ਕੇ ਖੜ੍ਹਾ ਕਰਤਾ ਵੀ ਹਾਂ ਜਿਹੜਾ PR ਆ ਉਹ ਤਾਂ DC ਆ ਕੈਨੇਡਾ ਦਾ, ਉਹ ਤਾਂ ਪਤਾ ਨਹੀਂ ਕੀ ਲੱਗ ਗਿਆ, ਉਹ ਤਾਂ ਪਤਾ ਨਹੀਂ ਉਹਨੂੰ ਪੈਨਸ਼ਨ ਡਿੱਗਣ ਲੱਗ ਗਈ, ਪਤਾ ਨਹੀਂ ਸਰਕਾਰ ਨੇ ਉਹਨੂੰ ਕੀ ਦੇ ਤਾ।
ਹੂੰ ਸਹੀ ਹੈ। ਹੂੰ
ਬਾਹਲਾ ਉੱਚੀ ਮਤਲਬ ਸਥਾਨ ਦੇ ਤਾ ਇਹ ਚੀਜ਼ ਨੂੰ ਵੀ ਹਾਂ PR ਤਾਂ ਬਹੁਤ ਵੱਡੀ ਚੀਜ਼ ਹੈ, ਹਾਲਾਂਕਿ ਹੈਗਾ ਕੁਛ ਵੀ ਨਹੀਂ।
ਬਿਲਕੁਲ।
ਹੈਗੇ ਧੱਕੇ ਹੀ ਨੇ।
ਕਈ ਵਾਰ ਤਾਂ ਇਹ ਹੁੰਦਾ,
PR ਲੈ ਕੇ ਖਾ ਲਓ, PR ਤੋਂ ਬਿਨਾਂ ਖਾ ਲਓ।
ਬਿਲਕੁਲ ਬਿਲਕੁਲ, ਕਈ ਵਾਰ ਤਾਂ ਇਹ ਹੁੰਦਾ ਕਿ ਇੱਥੇ ਜਿਹੜਾ ਬੰਦਾ ਨਵਾਂ ਆਇਆ, ਹਜੇ ਸਟੂਡੈਂਟ ਹੈ, 40 ਘੰਟੇ ਕੰਮ ਕਰਕੇ ਉਹ ਵੱਧ ਪੈਸੇ ਕਮਾ ਰਿਹਾ PR ਵਾਲੇ ਤੋਂ, ਜਿਸ ਹਿਸਾਬ ਦੇ ਅੱਜ ਕੱਲ੍ਹ ਹਾਲਾਤ ਨੇ ਕੈਨੇਡਾ ਦੇ ਵਿੱਚ, ਹਨਾ।
ਹਾਂ, ਹੈਗੀ ਹੈ ਇਹ ਗੱਲ, ਹੈਗੀ ਆ।
ਕਈ ਕਈ ਬੰਦੇ ਦਲੇਰ ਮੈਂ ਇਹੋ ਜਿਹੇ ਸੁਣੇ ਨੇ, ਉਹ ਦੇਖੇ ਨੇ ਜਿਹੜੇ ਬੰਦੇ ਸਟਾਰਟਿੰਗ ਤੋਂ ਆਉਣ ਸਾਰ ਨਾ ਸੇਵਿੰਗ ਕਰਨਾ ਵਧੀਆ ਤਰੀਕੇ ਨਾਲ ਸ਼ੁਰੂ ਕਰ ਦਿੰਦੇ ਨੇ, ਥੋੜ੍ਹੀ ਬਹੁਤ ਇਨਵੈਸਟਮੈਂਟ ਕਰਨੀ ਸ਼ੁਰੂ ਕਰ ਦਿੰਦੇ ਨੇ। ਜਦੋਂ ਤੱਕ ਮੈਂ ਕਹਿੰਦਾ ਉਹਨਾਂ ਨੂੰ PR ਪੂਆਰ ਹੋਣਾ ਹੁੰਦਾ, ਉਦੋਂ ਤੱਕ ਉਹ ਇੱਕ ਵਧੀਆ ਬੇਸ ਬਣਾ ਲੈਂਦੇ ਨੇ ਆਪਦਾ।
ਹਾਂ,
ਪਰ ਕਈ ਬੰਦਿਆਂ ਦਾ ਇਹ ਆ ਕਿ PR ਹੋਣ ਤੋਂ ਵੀ ਕਈ ਸਾਲ ਉੱਪਰ ਟੱਪ ਗਏ ਅਤੇ ਫੇਰ ਵੀ ਨੋਰਮਲ ਉਹੀ ਦਿਹਾੜੀਆਂ ਚੱਲ ਰਹੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ, ਇਹ ਚੀਜ਼ ਹੈਗੀ ਹੈਗੀ।
ਅਤੇ ਉਹੀ ਆ ਬਸ, PR ਦਾ ਠੱਪਾ ਲੱਗ ਜਾਂਦਾ ਉਦੋਂ ਬਾਅਦ ਦੇ ਵਿੱਚ। ਚਲੋ ਹੁਣ ਜਿੰਨੇ ਮਰਜ਼ੀ ਪੈਸੇ ਮੰਗ ਲਓ ਮੁੰਡਿਆਂ ਵਾਲਿਆਂ ਤੋਂ। ਇਹ ਗੱਲ ਇਹ ਜਿਵੇਂ ਪਹਿਲਾਂ ਮੈਂ ਕੁੜੀ ਦਾ ਨਾਮ ਵੀ ਕੁੜੀ ਵਾਲੇ ਪੈਸੇ ਦਿੰਦੇ ਨੇ, ਪਰ ਸਾਹਮਣੇ ਮੁੰਡੇ ਵਾਲੇ ਵੀ ਇਹੀ ਚੱਲ ਰਹੇ ਆ। ਅਤੇ ਇੱਥੇ ਆ ਕੇ ਫਿਰ ਉਹਨਾਂ 'ਚ ਆਪਸ 'ਚ ਇਹ ਗੱਲਾਂ 'ਤੇ ਲੜਾਈਆਂ ਪਈ ਜਾਂਦੇ ਨੇ ਕਿ ਹਾਂ 25 ਲੱਖ ਲੈ ਲਿਆ, 50 ਲੱਖ ਲੈ ਲਿਆ, ਤੂੰ ਹੁਣ ਫੇਰ ਵੀ ਮੇਰੇ ਤੋਂ ਦਿਹਾੜੀਆਂ ਲਵਾ ਰਿਹਾ ਜਾਂ ਲਵਾ ਰਹੀਆਂ। ਮੈਂ ਮੁੰਡਿਆਂ ਦਾ ਵੀ ਕਈਆਂ ਦਾ ਸੁਣਿਆ ਕਿ ਹਨਾ ਇੱਥੇ ਆ ਕੇ ਫਿਰ ਕੰਮ ਕਰਨ ਦਾ ਮਨ ਨਹੀਂ ਕਰਦਾ ਹੁੰਦਾ ਹੈਗਾ ਵੀ ਮੈਂ ਤੇਰੇ 'ਤੇ 40-50 ਲੱਖ ਇੰਡੀਆ ਤੋਂ ਲਾ ਕੇ ਆ ਗਿਆ, ਵਿਆਹ 'ਤੇ ਇੰਨਾ ਖਰਚਾ ਹੋ ਗਿਆ, ਅਤੇ ਚੱਲ PR ਤਾਂ ਹੋ ਗਿਆ, ਪਰ ਇੱਥੇ ਆ ਕੇ ਦਿਹਾੜੀਆਂ ਥੋੜ੍ਹਾ ਨਾ ਲਾਊਂਗਾ ਮੈਂ। ਉੱਥੇ ਤਾਂ ਮੈਂ ਮਹਾਰਾਜਾ ਸੀ, ਐਸ਼ ਕਰ ਰਿਹਾ ਸੀ, ਇੱਥੇ ਆ ਕੇ ਸ਼ਿਫਟਾਂ ਥੋੜ੍ਹਾ ਨਾ ਲਾਉਣੀਆਂ ਨੇ ਮੈਂ। ਮੈਨੂੰ ਤਾਂ ਐਂ ਸੀ PR ਆ, ਤੂੰ ਕੋਈ ਵਧੀਆ ਕੰਮ ਕਾਰ ਹੋਊਗਾ।
ਮਤਲਬ ਇੱਕ ਚੀਜ਼ ਦੇਖਿਆ ਜਾਵੇ, ਜਦੋਂ ਬੰਦਾ ਸਟੂਡੈਂਟ ਆਉਣਾ ਨਾ, ਉਹ ਚੀਜ਼ ਕਰਦਾ, ਉਹ ਇੱਕ ਬੇਸ ਬਣਾਉਂਦਾ।
ਹੂੰ
ਉਹ ਹੌਲੀ ਹੌਲੀ ਵਰਕ ਪਰਮਿਟ 'ਤੇ ਆਉਂਦਾ ਹੈ, ਲਿੰਕ ਬਣਦੇ ਨੇ, ਕਾਲਜ ਯਾਰ ਦੋਸਤ ਬਣਦੇ ਨੇ, ਕਈ ਚੀਜ਼ਾਂ ਬਣਦੀਆਂ ਨੇ ਨਾ, ਉਹ ਬੇਸ ਬਣਾਉਂਦਾ ਅਤੇ ਫਿਰ ਉਹ ਵਰਕ ਪਰਮਿਟ 'ਤੇ ਆਉਂਦਾ ਹੈ।
ਹੂੰ
ਵਰਕ ਪਰਮਿਟ 'ਤੇ ਉਹਦਾ ਬੇਸ ਬਣਦਾ ਇੱਕ ਤਰ੍ਹਾਂ ਨਾਲ, ਕਲੀਗ ਹੁੰਦੇ ਨੇ, ਕੰਮ ਦੇ ਹੁੰਦੇ ਨੇ ਬੰਦੇ, ਉਹ ਚੀਜ਼ ਹੁੰਦੀ ਨੇ।
ਹਾਂ।
ਫਿਰ ਹੌਲੀ ਹੌਲੀ ਉਹ ਬੰਦਾ PR ਹੁੰਦਾ ਗਾ ਨਾ, ਅਤੇ ਉਹਦੀ ਮਤਲਬ ਇੱਕ ਜਰਨੀ ਹੁੰਦੀ ਹੈ ਇਹਦੇ ਪਿੱਛੇ 5 ਜਾਂ 5 ਸਾਲ, 6 ਸਾਲ, ਕਿਸੇ ਦੀ 3 ਸਾਲ ਹੈ ਨਾ, ਡਿਪੈਂਡ ਵੀ PR ਆਉਂਦੀ ਕਦੋਂ ਆ।
ਹੂੰ ਹੂੰ ਹਾਂ।
ਅਤੇ ਜਿਹੜਾ ਬੰਦਾ ਹੁਣ ਡਾਇਰੈਕਟਲੀ ਉੱਥੋਂ PR ਆ ਰਿਹਾ ਨਾ, ਜਾਂ ਸਿੱਧਾ ਉੱਥੋਂ ਕਈ ਵਾਰ PR ਦੇ ਬਿਹਾਫ 'ਤੇ ਵੀ ਨਾ ਜੋਬ ਰੈਫਰੈਂਸ ਸ਼ੋਅ ਕਰਕੇ PR file ਲਾ ਦਿੰਦੇ ਨੇ, ਉਹਦਾ ਉਹ ਬੇਸ ਕਿਤੇ ਨਾ ਕਿਤੇ ਨਹੀਂ ਹੁੰਦਾ।
ਹੂੰ ਹੂੰ ਬਿਲਕੁਲ
ਹਾਂ, ਉਹਦੇ ਪੁਰਾਣੇ ਯਾਰ ਦੋਸਤ ਜ਼ਰੂਰ ਹੁੰਦੇ ਨੇ, ਉਹ ਚੀਜ਼ ਹੁੰਦੀ ਹੈਗੀ, ਪਰ ਨਹੀਂ ਉਹ ਫਿਰ ਵੀ ਉਹਦੇ ਬੇਸ ਦੇ ਵਿੱਚ ਉਹਦੇ ਸਥਾਈ ਮਤਲਬ ਇੰਨਾ ਉਹਦੇ ਸਾਬਤ ਨਹੀਂ ਹੁੰਦੇ ਹੈਗੇ ਨਾ।
ਬਿਲਕੁਲ
ਉਹ ਕਿਤੇ ਨਾ ਕਿਤੇ ਉਹ ਬੇਸ ਜ਼ਰੂਰੀ ਵੀ ਬਹੁਤ ਹੈ। ਕਿਤੇ ਨਾ ਕਿਤੇ ਬੰਦੇ ਨੂੰ ਉਹ ਚੀਜ਼ ਫੀਲ ਨਹੀਂ ਹੁੰਦੀ ਹੈਗੀ, ਹਾਂ ਜਿਹੜੀ ਚੀਜ਼ ਇੱਦਾਂ ਹੀ ਮਿਲ ਜੇ, ਕਹਿੰਦਾ ਵੀ ਸਿੱਧੇ ਹੀ ਜਿਹੜੀ ਚੀਜ਼ ਮਿਲ ਜੇ ਕਿਸੇ ਨੂੰ, ਮਤਲਬ ਹੈ ਨਾ ਘਾਲ ਨਾ ਘਾਲ ਕੇ ਮਿਲੇ ਕੋਈ ਚੀਜ਼ ਨਾ, ਉਹ ਚੀਜ਼ 'ਚ ਅੰਤਰ ਹੈਗਾ। ਅੰਤਰ ਆਹੀ ਹੈਗਾ ਵੀ ਇੱਕ ਬੇਸ ਨਹੀਂ ਹੁੰਦਾ ਕਿਸੇ ਲਈ।
ਬਿਲਕੁਲ
ਅਤੇ ਉਹ ਮਤਲਬ ਉਹ ਚੀਜ਼ ਦਾ ਕਦੇ ਉਹ ਦਿਖਾਵਾ ਜਾਂ ਕੁਛ ਵੀ ਨਹੀਂ ਕਰਦੇ ਹੈਗੇ। ਹਾਂ, ਮੈਂ ਫੇਰ ਕਹਿ ਰਿਹਾ ਹਾਲੇ ਮਤਲਬ ਹੈਗੀ PR ਕੁਛ ਵੀ ਨਹੀਂ ਹੈਗੀ, ਪਰ ਹਾਂ ਜਿਹੜੀ ਚੀਜ਼ ਹੁੰਦੀ ਹੈ ਮਿਹਨਤ ਤਾਂ ਲੱਗਦੀ ਹੈ ਭਾਈ।
ਬਿਲਕੁਲ ਬਿਲਕੁਲ।
ਮਿਹਨਤ ਹੁਣ ਕੋਈ ਸਟੂਡੈਂਟ ਹੈ, ਕੋਈ ਕਰਦਾ, ਹੁਣ ਹਰੇਕ ਨੇ ਲਾਈ ਹੈ, ਕੋਈ ਸਾਲ 2 ਸਾਲ ਕਿਤੇ ਮੂਵ ਹੁੰਦਾ ਹੈਗਾ, ਫਿਰ ਉਹਨੂੰ PR ਮਿਲਦੀ ਹੈ ਨਾ। ਸੋ ਇੱਦਾਂ ਕਰਕੇ ਆ। ਪਰ ਇਹਦਾ ਮਤਲਬ ਐਂ ਨਹੀਂ ਹੈਗਾ ਵੀ ਹਾਂ ਜੇ PR ਮਿਲ ਗਈ ਉਹਨੂੰ ਆਪਾਂ ਵੇਚਣੀ ਸ਼ੁਰੂ ਕਰ ਦਈਏ, ਉਹਨੂੰ ਆਪਾਂ ਐਂ ਕਹਿਣਾ ਸ਼ੁਰੂ ਕਰ ਦਈਏ ਵੀ ਹਾਂ ਹੁਣ ਆਪਣੀ PR ਆ ਗਈ, ਹੁਣ ਆਪਾਂ ਰਾਜੇ ਹਾਂ, ਹੁਣ ਆਪਾਂ ਕਮ ਸੇ ਕਮ ਮੂਹਰਲੇ ਤੋਂ 50 ਲੱਖ ਲੈ ਸਕਦੇ ਹਾਂ ਵੀ ਹਾਂ ਅਸੀਂ ਤੁਹਾਡੀ ਕੁੜੀ ਨੂੰ ਜਾਂ ਤੁਹਾਡੇ ਮੁੰਡੇ ਨੂੰ ਅਸੀਂ PR ਕਰਾ ਦਾਂਗੇ।
ਬਿਲਕੁਲ, ਰੌਲਾ ਹੀ ਉਹ ਆ, ਲਵਾਉਣਾ ਹੀ ਆ। ਹਾਂ, ਇਹ ਤਾਂ ਲਵਾਉਣਾ ਹੀ ਆ, ਇਹ ਤਾਂ ਰੌਲਾ ਹੀ ਇਹ ਹੈ ਦਲੇਰ, ਜਿੱਥੇ ਆਪਾਂ ਨੂੰ ਇਹ ਲੱਗਦਾ ਕਿ ਵੀ ਚੱਲ ਠੀਕ ਆ।
ਹੂੰ
ਇੱਕ ਗੱਲ ਜਿਵੇਂ ਆਪਾਂ ਗੱਲ ਕਰਦੇ ਆ ਨਾ ਵੀ ਦਹੇਜ ਨੂੰ, ਦਾਜ ਨੂੰ ਆਪਾਂ ਮਾੜਾ ਵੀ ਕਹਿੰਦੇ ਨੇ ਸਾਰੇ, ਹਨਾ, ਸਾਰੇ ਚਲੋ ਮਾੜਾ ਉੱਥੇ ਆ ਜਿੱਥੇ ਨਾ ਕਿਸੇ ਨਾਲ ਗਰੀਬ ਨਾਲ ਧੱਕਾ ਹੁੰਦਾ, ਪਰ ਕਈ ਵਾਰ ਇਹ ਗੱਲ ਵੀ ਹੁੰਦੀ ਹੈ ਕਿ ਮਾਂ ਬਾਪ ਆਪਦੀ ਕੁੜੀ ਨੂੰ ਹਨਾ ਵੀ ਥੋੜ੍ਹਾ ਜਿਹਾ ਆਪਦੇ ਵੱਲੋਂ ਦਿੰਦੇ ਨੇ ਹਨਾ, ਕਿ ਸਾਡੇ ਵੱਲੋਂ ਵੀ ਅਸੀਂ ਵੀ ਕੁਛ ਹਿੱਸਾ ਦਈਏ ਜਾਂ ਕੁਛ ਵੀ ਉਹਦੀ ਖੁਸ਼ੀ ਵਾਸਤੇ ਆਪਦੇ ਵੱਲੋਂ ਦਿੰਦੇ ਨੇ। ਉਹ ਇਹ ਨਹੀਂ ਹੈਗਾ ਕੋਈ ਮੰਗਦਾ ਹੀ ਆ, ਉਹ ਆਪਣੇ ਆਪ ਹੀ ਆਪਦੀ ਕੁੜੀ ਨੂੰ ਜਾਂ ਉਹਦੇ ਨਾਮ 'ਤੇ ਕੁਛ ਲੈਂਦੇ ਨੇ ਜਾਂ ਦਿੰਦੇ ਨੇ ਹਨਾ। ਅਤੇ ਉਹ ਇਹ ਗੱਲ ਆ ਵੀ ਜੇ ਹੁਣ ਤੁਹਾਨੂੰ PR ਹੋਈ ਆ, ਚਲੋ ਠੀਕ ਆ, ਬਹੁਤ ਤੁਸੀਂ ਮਿਹਨਤ ਕੀਤੀ ਆ, ਗੋਡੇ ਘਸਾ ਘਸਾ ਕੇ PR ਲਈ ਆ, ਉਸ ਤੋਂ ਬਾਅਦ ਇਹ ਥੋੜ੍ਹਾ ਨਾ ਕਿ ਤੁਸੀਂ ਘਰ ਪਾਉਣ ਵਾਸਤੇ ਤੁਹਾਡੇ ਕੋਲ ਪੈਸੇ ਹੈ ਨਹੀਂ ਅਤੇ ਤੁਸੀਂ 30-35 ਲੱਖ ਦੀ ਗੱਡੀ ਲੈ ਲਓ, ਖੜ੍ਹਾਓਗੇ ਬਾਈ ਕਿੱਥੇ ਉਹਨੂੰ? ਅਤੇ ਉਸ ਤੋਂ ਜਿਹੜਾ ਵਿਆਹ 'ਤੇ 25-25 ਲੱਖ ਸਿਰਫ ਇੱਕ ਦਿਨ ਦੇ ਵਿੱਚ ਲਾ ਦਿੰਦੇ ਹੋ ਸਿਰਫ PR ਦੇ ਨਾਮ 'ਤੇ, ਹੈਗਾ ਪੱਲੇ ਕੁਛ ਨਹੀਂ ਹੈਗਾ। ਤੁਹਾਨੂੰ ਪਤਾ ਤੁਸੀਂ canada ਤੋਂ ਇੰਡੀਆ ਉਨੇ ਪੈਸੇ ਲੈ ਕੇ ਜਾ ਰਹੇ ਹੋ ਜਿੰਨਾ ਦਾ ਖਰਚ ਕੇ ਤੁਹਾਡੇ ਆ ਕੇ ਤੁਹਾਨੂੰ ਦੁਬਾਰਾ ਫੇਰ ਕਮਾਉਣੇ ਪੈਣਗੇ, ਪਰ ਤੁਸੀਂ ਇੱਕ ਦਿਨ ਦੇ ਵਿੱਚ 25 ਲੱਖ ਵਿਆਹ 'ਤੇ ਲਾਇਆ ਏ, ਉਹਦੀ ਕਿਹੜੇ ਪਾਸੋਂ ਸੈਂਸ ਬਣਦੀ ਆ ਬਾਈ ਫਿਰ?
ਬਿਲਕੁਲ।
ਕਿ ਹਾਂ ਜੇ ਤੁਹਾਨੂੰ ਲੱਗਦਾ ਕਿ ਕੁੜੀ ਦੇ ਮਾਂ ਬਾਪ ਨੇ ਜਾਂ ਫਿਰ ਅੱਗੇ ਮੁੰਡੇ ਦੇ ਮਾਂ ਬਾਪ ਨੇ ਜਿਨ੍ਹਾਂ ਨੇ ਵੀ ਇੰਡੀਆ ਤੋਂ ਖਰਚਾ ਕੀਤਾ, ਜੇ ਕੀਤਾ ਤਾਂ ਆਪਦੇ ਮੁੰਡੇ ਜਾਂ ਕੁੜੀ ਦੇ ਥੋੜ੍ਹਾ ਜਿਹਾ ਉਹਦੇ ਫਿਊਚਰ ਵਾਸਤੇ ਜਾਂ ਉਹਦਾ ਬੇਸ ਸਿਕਿਉਰ ਕਰਨ ਵਾਸਤੇ ਵਰਤ ਸਕਦੇ ਹਾਂ। ਜ਼ਰੂਰੀ ਥੋੜ੍ਹਾ ਨਾ ਕਿ ਲੋਕਾਂ ਦਾ ਜਿਹੜੇ ਮਤਲਬ ਸਹੀ ਗੱਲ ਦੱਸਾਂ, ਜਿੰਨਾ ਮਰਜ਼ੀ ਮਹਿੰਗਾ ਵਿਆਹ ਕਰ ਲਓ, ਲੋਕਾਂ ਨੇ ਤਾਂ ਇਹ ਖਾ ਕੇ ਕਹਿਣਾ ਹੀ ਆ ਨਾ ਇਹਨਾਂ ਦੇ ਕੀਵੀਆਂ ਖੱਟੀਆਂ ਨੇ। ਉਹੀ ਗੱਲ ਆ ਫਿਰ, ਉਹਦਾ ਫਿਰ ਫਾਇਦਾ ਕੀ ਆ ਵੀ ਇੱਕ ਦਿਨ ਦੇ ਤੁਸੀਂ 25 ਲੱਖ ਲਾ ਵੀ ਦਿੱਤਾ ਤੇ ਉਹਦਾ ਕੋਈ ਫਾਇਦਾ ਵੀ ਨਹੀਂ ਨਿਕਲਿਆ ਹੈਗਾ, ਹੈ ਨਾ? ਵੀ ਥੋੜ੍ਹਾ ਜਿਹਾ ਵੀ ਸੋਚ ਸਮਝ ਕੇ ਜਿਹਨਾਂ ਦੇ ਪੈਰ ਭਾਰ ਨਹੀਂ ਝੱਲਦੇ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਹੈਗਾ, ਕਿ ਨਹੀਂ?
ਹੂੰ
ਸਿਰਫ ਸ਼ੋਅ ਆਫ ਵਾਸਤੇ ਨਹੀਂ ਕਰਨਾ ਚਾਹੀਦਾ। ਜੇ ਤੁਹਾਡੇ ਪੈਰ ਭਾਰ ਝੱਲਦੇ ਨੇ ਫਿਰ ਤੁਸੀਂ ਕਰੋੜ ਲਾ ਲਓ, 2 ਕਰੋੜ ਲਾ ਲਓ। ਚੱਲ ਅੱਗੇ ਤੇਰਾ ਪੁਆਇੰਟ ਆਫ ਵੀ ਕੀ ਹੈ ਇਸ ਗੱਲ 'ਤੇ?
ਨਹੀਂ ਨਹੀਂ, ਗੱਲ ਬਿਲਕੁਲ ਠੀਕ ਹੈ ਯਾਰ। ਉਹ ਕਹਿੰਦੇ ਚਾਦਰ ਪੈਰ ਦੇਖ ਕੇ ਪਸਾਰੀ ਦੀ ਹੁੰਦੀ ਹੈ, ਹੈ ਨਾ, ਬਾਹਲੀ ਦਾ ਫਾਇਦਾ ਕੋਈ ਨਹੀਂ।
ਹਾਂ ਹਾਂ
ਉਹੀ ਤਾਂ ਗੱਲ ਆ, ਹੁਣ ਕਹਿੰਦੇ ਨੇ ਵੀ ਅੱਜ ਕੱਲ੍ਹ ਜੇ ਇੱਕ ਵਧੀਆ ਵਿਆਹ ਕਰਨਾ ਤਾਂ ਕਹਿੰਦੇ ਵੀ 2-3 ਕਿੱਲੇ ਖਾ ਜਾਂਦਾ।
ਹਾਂ,
ਕੋਈ ਸ਼ੱਕ ਨਹੀਂ ਇਹਦੇ ਵਿੱਚ, ਕਿਉਂਕਿ ਮਹਿੰਗਾਈ ਬਹੁਤ ਪੀਕ 'ਤੇ ਹੈ, ਜਿੱਥੇ ਮਰਜ਼ੀ ਹੈ, canada, ਅਮਰੀਕਾ, ਕਿਤੇ ਵੀ ਹੈ, ਭਾਵੇਂ ਪੰਜਾਬ ਹੈ।
ਬਿਲਕੁਲ ਬਿਲਕੁਲ।
ਯਾਰ ਉਰੇ ਕਿਹੜਾ ਸੌਖਾ ਹੈਗਾ। ਉਰੇ ਅਸੀਂ ਨਾ ਲਾਸਟ ਈਅਰ ਇੱਕ ਅੰਗੇਜਮੈਂਟ ਸੈਰੇਮਨੀ ਉਹ ਕੀਤੀ ਸੀਗੀ ਨਾ, ਕਿਤੇ ਯਾਰ ਮਿੱਤਰ ਦੀ ਸਿਸਟਰ ਦੀ ਅੰਗੇਜਮੈਂਟ ਸੀ ਨਾ, ਅਤੇ ਉਹ ਸਾਰਾ ਅਸੀਂ ਚਲੋ ਮੂਹਰੇ ਹੋ ਕੇ ਕੀਤਾ ਆਪਾਂ।
ਹੂੰ ਹੂੰ ਹੂੰ।
ਸਾਡਾ ਵੀ ਨਹੀਂ ਨਹੀਂ ਕਰਦੇ ਯਾਰ, ਮਤਲਬ ਛੇ, ਮਤਲਬ ਇੰਡੀਆ ਦਾ 6-7 ਲੱਖ ਲੱਗ ਗਿਆ ਸੀਗਾ, ਅਤੇ ਉਹਨਾਂ ਜਿਹਾ ਉਹੋ ਜਿਹਾ ਅਰੇਂਜਮੈਂਟ ਵੀ ਨਹੀਂ ਸੀ, ਕਿਉਂਕਿ ਪਤਾ ਅਰੇਂਜਮੈਂਟ ਐਵੇਂ ਨਹੀਂ ਕਹਿੰਦੇ ਵੀ ਹੁਣ ਉਹ ਬੰਦਾ ਲੈ ਗਿਆ ਸਾਡੇ ਤੋਂ ਪੈਸੇ ਵੀ ਹਾਂ ਭਾਈ ਸਾਡੀ ਜਿਹੜਾ ਜਗ੍ਹਾ ਵੀ ਉਹ ਤਾਂ ਤੁਸੀਂ ਇੰਨਾ ਸਾਨੂੰ ਪੈਸੇ ਦੇ ਦਿਓ ਅਤੇ ਤੁਹਾਨੂੰ ਉਹ ਕਰਾਂਗੇ।
ਦੱਸ। ਬਿਲਕੁਲ ਵੀ ਨਹੀਂ ਹੁੰਦਾ ਹੈਗਾ।
ਉਹ ਪਤੰਦਰ ਨੇ ਮਤਲਬ ਨਾ ਤਾਂ ਉਸ ਕਦਰ ਜਗ੍ਹਾ ਖੁੱਲ੍ਹੀ ਦਿੱਤੀ ਉਹਨੇ, ਅੱਧੀ ਚੀਜ਼ਾਂ ਦਾ ਸੈੱਸ ਨਹੀਂ ਦਿੱਤਾ ਹੈਗਾ, ਉਵੇਂ ਨਹੀਂ ਕੀਤਾ ਹੈਗਾ।
ਹੂੰ।
ਮਤਲਬ ਊਂ ਗੱਲ ਕਰਦੇ ਹਾਂ ਵੀ ਕਰਨਾ ਪ੍ਰੋਗਰਾਮ ਅੱਜ ਦੇ ਟਾਈਮ ਸੌਖੇ ਵੀ ਹੈ ਨਹੀਂ।
ਭਾਵੇਂ ਕਿਤੇ ਕਰ ਰਹੇ ਉੱਥੇ ਕਰ ਰਹੇ, ਉਰੇ ਕਰ ਰਹੇ।
ਇਕੱਲੇ ਪ੍ਰੋਗਰਾਮ ਵੀ ਨਹੀਂ ਦਲੇਰ, ਇੱਥੇ ਮਾਹੌਲ ਵੀ ਨਹੀਂ ਬਣਦਾ ਹੈਗਾ।
ਹੂੰ ਹੂੰ ਉਰੇ ਹਾਂ ਮਾਹੌਲ ਵੀ ਨਹੀਂ ਬਣਦਾ ਉਹ ਜਿਹਾ, ਚਲੋ ਲੱਜਤ ਜਿਹੀ ਵੀ ਨਹੀਂ ਆਉਂਦੀ, ਕਿਉਂਕਿ ਕਿਤੇ ਨਾ ਕਿਤੇ ਦਿਮਾਗ ਜੇ 'ਚ ਐਂ ਫਿਰਦਾ ਰਹਿੰਦਾ ਵੀ ਯਾਰ ਕੱਲ੍ਹ ਨੂੰ ਕੰਮ 'ਤੇ ਜਾਣਾ ਨਾ, ਅੱਜ ਤਾਂ ਫਿਰੀ ਜਾਂਦੇ ਹਾਂ।
ਸਹੀ ਗੱਲ ਆ।
ਨਾ ਸਹੀ ਗੱਲ ਆ, ਆਹ ਚੀਜ਼ ਬਾਹਲੀ ਹੁੰਦੀ ਹੈਗੀ, ਹਾਂ ਸਾਲਾ ਕੱਲ੍ਹ ਨੂੰ ਕੰਮ 'ਤੇ ਜਾਣਾ ਯਾਰ।
ਹਾਂ, ਸਹੀ ਗੱਲ ਆ। ਵਿਆਹਾਂ ਤੇ ਜਾਣ ਦਾ ਸਵਾਦ ਵੀ ਉਹ ਤਾਂ ਪੰਜਾਬ ਦੇ ਵਿੱਚ ਹੀ ਹੁੰਦਾ ਸੀ, ਇੱਥੇ ਤਾਂ ਥੋੜ੍ਹਾ ਜਿਹਾ ਡਿਫਰੈਂਟ ਗੱਲਬਾਤ ਹੋ ਜਾਂਦੀ ਆ।
ਹੂੰ। ਹਾਂ ਬਿਲਕੁਲ, ਆ ਗਿਆ ਨਾ ਉਹੀ ਗੱਲ 'ਤੇ, ਵਿਆਹ ਦਾ ਸਵਾਦ ਆਉਂਦਾ ਪੰਜਾਬ 'ਚ, ਮੈਨੂੰ ਨਹੀਂ ਪਤਾ ਉਹ ਨਿੰਦਣ ਵਾਲੇ ਲੋਕ ਕਿਹੜੇ ਨੇ।
ਕੱਲ੍ਹ ਨੂੰ ਵੀ ਕਈਆਂ ਨੂੰ ਤਾਂ ਕਈਆਂ ਨੂੰ ਤਾਂ ਦਲੇਰ ਇਹ ਆ ਕਿ ਵੀ ਜਿਵੇਂ ਤੂੰ ਕਿਹਾ ਵੀ ਕੱਲ੍ਹ ਨੂੰ ਕੰਮ ਤੇ ਜਾਣਾ, ਕਈ ਤਾਂ ਇਹ ਹੁੰਦਾ ਕਿ ਵਿਆਹ ਤੋਂ ਬਾਅਦ ਸਿੱਧਾ ਕੰਮ ਤੇ ਜਾਣਾ, ਰੋਟੀ ਵੀ ਇੱਥੋਂ ਹੀ ਪੈਕ ਕਰਕੇ ਲੈ ਥੋੜ੍ਹੀ ਬਹੁਤ ਨਹੀਂ ਵੱਧ ਖਾ ਕੇ ਵਗ ਜਾਈਏ, ਮਤਲਬ ਆਹ ਚੱਲਦੀਆਂ ਨੇ ਚੀਜ਼ਾਂ ਇੱਥੇ।
ਹੂੰ। ਉਹ ਇਹ ਵੀ ਹੁੰਦਾ ਹੈ।
ਤੇ
ਹਾਂ, ਅਤੇ ਐਂ ਨਾ ਇੱਕ ਰਲਦਾ ਜੁਲਦਾ ਮਾਮਲਾ ਸਾਹਮਣੇ ਆਇਆ ਸੀਗਾ, ਇੱਕ ਨਾ ਕੁੜੀ ਨੇ ਆਪਾਂ ਨੂੰ ਕੰਟੈਕਟ ਕੀਤਾ ਥਿੰਕ ਵਾਸਤੇ ਨਾ।
ਹੂੰ। ਅੱਛਾ।
ਉਹ ਭੈਣ ਕਹਿੰਦੀ ਵੀ ਮੇਰਾ ਵੀ ਐਂ ਹੈ ਨਾ ਵਿਆਹ ਵੂ ਹੋਇਆ, ਸਿਸਟਮ ਪੈਸਾ ਲੱਗ ਗਿਆ ਨਾ, ਕਹਿੰਦੀ ਘਰੋਂ ਮੈਂ ਵਧੀਆ ਸੀਗੀ, ਘਰ ਬਾਰ ਠੀਕ ਸੀ, ਅਤੇ ਉਰੇ ਆਈ ਹੈ ਨਾ, ਅਤੇ ਕਹਿੰਦੀ ਮੈਂ ਵਿਨੀਪੈਗ ਆਈ ਹੈ ਨਾ, ਗ੍ਰੈਜੂਏਟ ਸੀਗੀ ਉੱਥੋਂ।
ਹੂੰ। ਹਾਂ। ਹੂੰ।
ਅਤੇ ਕਹਿੰਦੀ ਜਿਵੇਂ ਨਾ ਮੁੰਡੇ ਦਾ ਕਿਹਾ ਹੋਇਆ ਸੀ, ਮੁੰਡੇ ਨੇ ਘਰ ਲੈ ਰੱਖੇ ਨਹੀਂ, ਮੁੰਡੇ ਨੇ ਟਰੱਕ ਨਹੀਂ, ਉਵੇਂ ਨਾ ਕੁਛ ਵੀ ਨਹੀਂ ਹੈਗਾ ਸੀ ਕਹਿੰਦੀ ਮੁੰਡੇ ਕੋਲ ਹੈ ਨਾ।
ਹੂੰ।
ਉੱਤੋਂ ਕਹਿੰਦੀ ਜੋ ਨਸ਼ੇ ਕਰਦਾ ਸੀ ਉਹ ਅੱਡ।
ਹੂੰ।
ਹੁਣ ਕਹਿੰਦੀ ਮੇਰੇ ਮਾਂ ਬਾਪ ਕਹਿੰਦੀ ਉਹ ਕਹਿੰਦੀ ਮੇਰਾ ਡੈਡੀ ਸ਼ੂਗਰ ਦਾ ਮਰੀਜ਼, ਕਹਿੰਦੀ ਮੇਰਾ ਮੰਮੀ ਹਾਰਟ ਦੀ ਮਰੀਜ਼ ਸੀ ਹੈ ਨਾ।
ਹੂੰ।
ਅਤੇ ਕਹਿੰਦੀ ਮੈਂ ਹੈ ਨਾ ਕੁਛ ਕੁ ਗੱਲਾਂ ਨਹੀਂ ਵੀ ਦੱਸ ਸਕਦੀ, ਕਹਿੰਦੀ ਹੁਣ ਆਪਣੇ ਨਾ ਮਾਪਿਆਂ ਨੂੰ ਬੜੀਆਂ ਉਮੀਦਾਂ ਹੁੰਦੀਆਂ ਨੇ, ਚੀਜ਼ਾਂ ਕਾਫੀ ਹੁੰਦੀਆਂ ਨੇ। ਕਹਿੰਦੀ ਉੱਤੋਂ ਕਹਿੰਦੀ ਮੈਂ ਉਹੀ ਗੱਲ ਜਿਹੜੀ ਆਪਾਂ ਪਹਿਲਾਂ ਕਿਹਾ ਕਹਿੰਦੇ ਬੇਸ ਨਹੀਂ ਹੁੰਦਾ ਹੈਗਾ। ਕਹਿੰਦੀ ਮੈਂ ਕਿਸੇ ਨੂੰ ਬਾਹਲਾ ਜਾਣਦੀ ਵੀ ਨਹੀਂ ਸੀ, ਵਿਨੀਪੈਗ ਸ਼ਹਿਰ ਸੀ ਨਾ।
ਹੂੰ।
ਕੋਈ ਕਹਿੰਦੀ ਮੇਰੇ ਨਾਲ ਦੇ ਜਿਹੜੇ ਹੈਗੇ ਸੀ ਕੋਈ ਨਾ ਪੁਰਾਣੇ ਪੜ੍ਹੇ ਲਿਖੇ ਹੋਣ ਉਦੋਂ ਉਹ ਟਾਈਮਾਂ ਦੇ ਹੋਣੇ, ਚੱਲ ਵੀ ਉਹ ਕਹਿੰਦੀ ਵੀ ਕੋਈ ਟੋਰਾਂਟੋ ਕੋਈ ਕਿਤੇ ਹੈ ਨਾ, ਪਰ ਵਿਨੀਪੈਗ ਕਹਿੰਦੀ ਕੋਈ ਵੀ ਨਹੀਂ ਹੈਗਾ ਸੀ ਨਾ।
ਹੂੰ।
ਮੈਂ ਕਹਿੰਦੀ ਬਾਹਰ ਬੱਸਾਂ ਦਾ ਭੇਤ ਸੀ ਮੈਨੂੰ, ਨਾ ਕੁਛ ਹੋਰ ਸੀ ਨਾ, ਨਾ ਸੈਸ ਨਾ ਕੁਛ ਹੋਰ।
ਹੂੰ। ਹੂੰ।
ਕਹਿੰਦੀ ਉਹ ਮੈਨੂੰ ਮਤਲਬ ਉਹਦਾ ਮਤਲਬ ਘਰ ਵਾਲਾ ਨਾ ਕਹਿੰਦੀ ਮੈਨੂੰ ਖਰਚੇ ਦਿੰਦਾ ਸੀ ਨਾ। ਉੱਥੇ ਬੇਸਮੈਂਟ 'ਚ ਰਹਿੰਦੇ ਸੀ ਉੱਪਰ, ਕਹਿੰਦੀ ਇੱਕ ਪੰਡਤਾਂ ਦੀ ਫੈਮਿਲੀ ਰਹਿੰਦੀ ਸੀ ਜਿਹਨਾਂ ਕੋਲ ਅਸੀਂ ਰਹਿੰਦੇ ਸੀ, ਉਹਨਾਂ ਦਾ ਘਰ ਸੀਗਾ ਨਾ, ਬੇਸਮੈਂਟ ਦਿੱਤੀ ਹੋਈ ਸੀਗੀ।
ਹੂੰ। ਹਾਂ।
ਅਤੇ ਕਹਿੰਦੀ ਮੈਂ ਚੱਲ ਖਾਣਾ ਪੀਣਾ ਦਿੰਦੀ ਸੀ ਉਹਨੂੰ, ਰੈਡੀ ਕਰਕੇ ਨਾ ਟਰੱਕ 'ਤੇ ਜਾਂਦਾ ਸੀ, ਉੱਥੇ ਲੈ ਜਾਂਦਾ ਸੀ। ਇੱਕ ਦਿਨ ਕਹਿੰਦੀ ਕੀ ਹੋਇਆ ਨਾ, ਮਹੀਨੇ 2-3 ਮਹੀਨੇ ਸਾਨੂੰ ਰਹਿੰਦੇ ਨੂੰ ਹੋ ਗਈ ਸੀ ਕਹਿੰਦੀ ਉੱਥੇ।
ਹੂੰ। ਹੂੰ।
ਅਤੇ ਕਹਿੰਦੀ ਮੈਂ ਖਾਣਾ ਪੀਣਾ ਦਿੱਤਾ ਸਾਰਾ ਕੁਛ ਗਿਆ ਨਾ, ਅਤੇ ਇੰਨਾ ਤਾਂ ਮੈਨੂੰ ਪਤਾ ਸੀ ਕਹਿੰਦੀ ਵੀ ਨਸ਼ੇ ਕਰਦਾ ਇਹ ਨਾ।
ਹੂੰ।
ਅਤੇ ਕਹਿੰਦੀ ਉਹ ਮੁੜਿਆ ਹੀ ਨਹੀਂ ਵਾਪਸ। ਕਹਿੰਦੀ ਚੱਲ ਮੈਨੂੰ ਫਿਕਰ ਹੋ ਗਈ ਨਾ, ਪੈਨਿਕ ਹੋ ਗਿਆ, ਤਾਂ ਨੰਬਰ ਬੰਦ ਸਾਰਾ ਕੁਛ ਹੋ ਨਾ।
ਹੂੰ।
ਅਤੇ ਮੈਂ ਚੱਲ ਕਹਿੰਦੀ।